ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋਗੇ ਸਾਰੇ? ਠੀਕ ਠਾਕ ਹੋਗੇ? ਪਰਮਾਤਮਾ ਕਰੇ ਤੁਸੀਂ ਚੜ੍ਹਦੀ ਕਲਾ ਵਿੱਚ ਹੋ। ਅੱਜ ਆਪਾਂ ਆਏ ਹੋਏ ਆ ਤਾਇਆ ਜੀ ਦੇ ਘਰੇ, ਖੇਤ ਆਏ ਸੀ ਆਪ। ਮੈਂ ਕਿਹਾ ਚੱਲਨੇ ਵੀਰੇ ਹੋਈਆਂ ਨੂੰ ਮਿਲ ਆਵਾਂਗੇ ਨਾ, ਤਾਈ ਦਾ ਪਤਾ ਲਵਾਂਗੇ, ਬਿਮਾਰ ਸੀ ਤਾਈ। ਆ ਸਾਹਿਬ ਜੀ ਤੁਸੀਂ ਕੁੱਤੇ ਨਾਲ ਹੀ ਖੇਡਦੇ ਫਿਰਦੇ ਨੇ ਸਵੇਰ ਦੇ। ਆਤੀ ਮੇਰੇ ਤਾਇਆ ਜੀ ਦਾ ਵੱਡਾ ਮੁੰਡਾ, ਮੇਰਾ ਵੱਡਾ ਭਾਈ ਹੈਗਾ। ਆ ਮੇਰੀ ਤਾਈ ਹੈਗੀ। ਉਧਰ ਮੇਰੇ ਛੋਟੇ ਭਾਈ ਬੈਠੇ ਨੇ। ਹੈਗੇ ਤਾਂ ਮੈਥੋਂ ਉਮਰ 'ਚ ਵੱਡੇ ਨੇ, ਪਰ ਇਹ ਭਾਈ ਤੋਂ ਛੋਟੇ ਨੇ। ਆ ਇਹਨਾਂ ਦਾ ਟਰੈਟ ਆ, ਇਹਨਾਂ ਦਾ ਘਰ ਹੈਗਾ। ਇਹ ਖੇਤਾਂ 'ਚ ਰਹਿੰਦੇ ਨੇ ਤਾਏ ਜੀ ਹੋਈ ਸਾਰੇ। ਆ ਮੇਰਾ ਛੋਟਾ ਭਾਈ ਹੈਗਾ, ਵੱਡੇ ਭਾਈ ਤੋਂ ਛੋਟਾ। ਇਹ ਆਪਣੇ ਤਾਇਆ ਜੀ ਦਾ ਘਰ ਆ। ਛੱਲੀਆਂ ਪਈਆਂ ਨੇ। ਚਾਰ ਤਾਂ ਪੈ ਗਿਆ ਬਈ?
ਹਾਂ ਬਈ, ਪੈ ਗਏ।
ਅੱਛਾ, ਚੱਲ ਵਧੀਆ। ਆਪਣਾ ਟਰੈਕਟਰ ਤਾਂ ਫਿਰ ਮੱਕੀ ਤੇ ਲਾ ਰੱਖਿਆ ਗਾ ਨਾ।
ਨਹੀਂ, ਇਹ ਜਾਂਦੇ ਅਮਰੂਦ ਦੇ ਪੇਟੇ ਨੇ।
ਅਮਰੂਦ ਕਿੱਧਰ ਲੱਗੇ ਹੋਏ ਨੇ ਇਹਨਾਂ ਦੇ?
ਇਹ ਮੈਂ ਇਸ ਤੋਂ ਪੁੱਛ ਲਾ।
ਇੱਥੇ ਲੱਗੇ ਹੋਏ ਸੀ।
ਲੋਕੀ ਇਹ ਇਹ ਅਮਰੂਦ ਕਿੱਥੇ ਨੇ, ਸਾਨੂੰ ਦੱਸ ਹੁਣ ਉਹਨੇ ਲੈ ਕੇ।
ਇੱਥੇ ਲੱਗੇ ਹੋਏ ਸੀ ਪਹਿਲਾਂ। ਆ ਸਾਹਮਣੇ ਪਿੱਛੇ ਲੱਗੇ ਹੈ।
ਮੰਮੀ, ਸਾਨੂੰ ਲੋਕੀ ਲੈ ਕੇ ਜਾ ਰਹੀ ਆ। ਮੰਮੀ, ਸਾਨੂੰ ਲੋਕੀ ਲੈ ਕੇ ਜਾ ਰਹੀ ਆ।
ਛਬਰਾ ਹੋ ਜਾ, ਮੈਂ ਨਾ ਮਾਰੇ ਹੈਂ।
ਸਾਨੂੰ ਲੋਕੀ ਲੈ ਕੇ ਜਾ
ਹਾਂ, ਇਹ ਦੱਸ ਰਹੀ।
ਆ ਸੀ ਅਮਰੂਦ, ਇਹ ਪਟੋੜਾ ਸੀ ਛੋਟੇ ਹੁੰਦੇ।
ਅੱਛਾ, ਛੋਟੇ ਹੁੰਦੇ।
ਅਮਰੂਦ ਮੈਨੇ ਤੋੜਨੇ ਨੇ। ਕਿੰਨੇ ਅਮਰੂਦ ਨੇ?
ਇਹ ਤਾਂ ਕੱਚੇ ਨੇ, ਨਾ ਤੋੜੋ।
ਇਸੇ ਮਾਮਾ ਕਿੱਥੇ ਆ? ਜਾ ਭੱਜ ਕੇ ਉਹਦੇ ਕੋਲ।
ਪਤਾ ਨਹੀਂ ਕਿੱਥੇ ਆ।
ਮੰਮੀ, ਲੋਕੀ ਸਾਨੂੰ ਐਵੇਂ ਦੱਸ।
ਉਰਾਂ ਜਰ ਮੈਂ ਮਾਰੂ ਮੈਂ।
ਮੰਮੀ, ਲੋਕੀ ਸਾਨੂੰ, ਮਾਮਾ ਕਿੱਥੇ ਆ ਦੱਸ। ਲੋਕੀ ਸਾਨੂੰ ਲੈ ਕੇ ਜਾ ਰਹੀ ਆ ਮਾਮੇ ਕੋਲ।
ਇਹਦਾ ਵਿੱਕੀ ਦੀ ਕੁੜੀ ਨਾਲ ਪੜ੍ਹਦਾ ਅਕੈਡਮੀ ਚ।
ਕੌਣ ਹੈ? ਹਾਂ, ਕਰਨਵੀਰ।
ਹਮ।
ਦੇਖਿਆ ਐ ਪਾਏਗੀ ਕਿਵੇਂ, ਪਤਾ ਨਹੀਂ ਕਿੱਦੇ ਕਦੀ ਜਾਂਦੀ ਹੋਊਗੀ ਸਾਹਿਬਜੋਤ ਨੂੰ, ਹਨਾ? ਕੁੱਤਾ ਨਾ ਇਹ ਕੁੱਤੀ।
ਇਹਦੇ ਵਾਲ ਕੁੱਤੇ ਆ, ਉਹ ਵਾਲ ਵਾਲੇ ਲੱਗਦੇ ਨੇ ਵੀ।
ਹਾਂ, ਉਹਦੇ ਫਲੋਰ ਤੇ ਲੱਗ ਵੀ ਗਏ ਤੇਰੇ ਗਾਤਰੇ ਤੇ ਸਾਹਿਬਜੋਤ ਵਾਲ।
ਤੈਨੂੰ ਉਹ ਮਿਲਾਂਗੇ ਜਾਂ ਕਟੂਰਾ ਸੀ।
ਅੱਜ ਛੁੱਟੀ ਵੱਜ ਗਈ।
ਅੱਛਾ, ਉਹ ਮਾਰ ਲਈ ਛੁੱਟੀ, ਉਹ ਤਾਂ ਨਹੀਂ।
ਹੁਣ ਦੀ ਭੈਣ ਦਾ ਚਾਦਰਾਂ ਹੀ ਟੁੱਟ ਗਈਆਂ।
ਕਿਹੜੀਆਂ ਪਸ਼ੂਆਂ ਵਾਲੀਆਂ?
ਆਹਾ, ਉਹਦੇ ਉੱਤੋਂ ਆ ਚੁੱਲ੍ਹੇ ਤੋਂ।
ਅੱਛ- ਅੱਛਾ, ਚੱਲੇ ਵਾਲੀਆਂ।
ਹਾਂ,
ਇਹ ਲੋਹੇ ਦੀਆਂ ਚਾਦਰਾਂ ਨੇ ਫੇਰ ਵੀ ਮੋਗੇ ਜਿਹੇ ਨਿਕਲ ਗਏ ਨਾ।
ਹੁਣ ਉਹ ਹੋ ਗਿਆ ਨਾ ਧੂਏ ਕਰਕੇ, ਹੁਣ ਪਾਵਾਂਗੇ ਤੇ।
ਅੱਛਾ।
ਪਾਕਿਸਤਾਨ।